ਸਰੀਰ ਸੋਣਾ ਬਈ ਇੱਕ ਵਾਰੀ ਤਾੜੀਆਂ ਦੇ ਫਿਰ ਕੁੱਟਦੇ ਆਵੇਂ ਮੇਰੇ ਮਿੱਪਲੋ ਯਾਰ ਦੇਖੋ ਬੰਦਾ ਇੰਨਾ ਜ਼ੋਰ ਲਾ ਰਿਹਾ ਹੈ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਦੋ ਹੱਥ ਬਖਸ਼ੇ ਆ ਚੜ੍ਹਦੀ ਕਲਾ ਬਖਸ਼ੀ ਹੈ ਆਹੋ ਇਹਦੇ ਲਈ ਤਾੜੀਆਂ ਜੋੜਾਰ ਮਾਰਨਗੇ ਕਮਲ ਮੂਰਕ ਸਾਡਾ ਛੋਟਾ ਭਰਾ ਹੈ ਬਹੁਤ ਫਲੈਕਸੀਬਿਲਟੀ ਹੈ ਇਸ ਨੌਜਨ ਦੇ ਸਰੀਰ ਅੰਦਰ ਇਹ ਮਿਹਨਤ ਕਰਨੀ ਪੈਂਦੀ ਹੈ ਇਹ ਸਾਗ ਖਾ ਕੇ ਫਲੈਕਸੀਬਿਲਟੀ ਨਹੀਂ ਆਉਂਦੀ ਇਹ ਮੇਰੇ ਵੀਰੋ ਜਿਵੇਂ ਕਹਿੰਦੇ ਹਨ ਨਾ ਨਹੀਂ ਅਣਕੰਦਰ ਰੋਟੀਆਂ ਖਾ ਕੇ ਫਲੈਕਸੀਬਿਲਟੀ ਨਹੀਂ ਆਉਂਦੀ ਦਿਲਬਰ ਜੀ ਗੱਲਾਂ ਹੁੰਦੀਆਂ ਨਾ ਜਦੋਂ ਕੱਲ ਪਰਸੋ ਗੁਲਾਬਪੁਰੇ ਬੈਠੇ ਕਹਿੰਦਾ ਮੈਂ ਆਪਦੀ ਮੰਮੀ ਕੋਲੋਂ ਨਾ ਪੈਸੇ ਲੈ ਕੇ ਗਿਆ ਤੇ ਮੈਂ ਸਿੰਘੇੜਿਆਂ ਦਾ ਮੇਲਾ ਵੇਖਣਾ ਤੇ ਉੱਥੇ ਦਿਲਬਰભાઈ ਆਇਆ ਸੀਗਾ ਔਰ ਅੱਜ ਵੀ ਕਹਿੰਦਾ ਮੈਨੂੰ ਉਹ ਸਮਾਂ ਜਿਹੜਾ ਯਾਦ ਹੈ ਲੈ ਵੀ ਦਿਲਬਰਾ ਤੁਹਾਡਾ ਐਡਾ ਸਰਕਾਰ ਹੈ ਨਾ ਨੌਜਾਨਾਂ ਦੇ ਜਿਹੜਾ ਬਿਲ ਦਿਮਾਗ ਦੇ ਵਿੱਚ ਸੋ ਬਹੁਤ ਬਹੁਤ ਧੰਨਵਾਦ ਲਓ ਕਮਲ ਮੋਨਕ ਦੇ ਲਈ ਇੱਕ ਵਾਰੀ ਛੇਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਨੂੰ ਬਹੁਤ ਬਹੁਤ ਧੰਨਵਾਦ ਕਮਲ ਮੋਨਕਾ ਬਾਕੀ ਜਿਹੜਾ ਰਵਿੰਦਰ ਨੇ ਆਖਿਆ ਵੀ ਫਿਕਸੀ ਬਿਲਤੀ ਜਿਹੜੀ ਹੈ ਇਹ ਸਾਥ ਆ ਕੇ ਨਹੀਂ ਆਉਂਦੀ ਇਹਨੇ ਵੀ ਸੇ ਰੋਟੀਆਂ ਖਾ ਕੇ ਨਹੀਂ ਆਉਣੀ ਆ ਮੁੰਡਾ ਦੇਖੋ ਯਾਰ ਕਿੰਦੀ ਕਮਾਲ ਕਰੀ ਜਾਂਦਾ ਤੁਹਾਡੀਆਂ ਤਾੜੀਆਂ ਨਹੀਂ ਆਉਂਦੀਆਂ ਜ਼ੋਰ ਨਾਲ ਵੱਜੀਆਂ ਜਿਹੜੇ ਜਿਹੜੇ ਤੰਦਰੁਸਤੀ ਚਾਹੁੰਦੇ ਆ ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ ਤੰਦਰੁਸਤੀ ਤੋਂ ਵੱਡੀ ਕੋਈ ਅਮੀਰੀ ਨਹੀਂ ਮੇਰੇ ਵੀਰੋ ਆ ਮੁੰਡਾ ਦੇਖੋ ਯਾਰ ਕਮਾਲ ਕਰੀ ਜਾਂਦਾ ਅਮਰਤ ਵਸੀਏ ਥੱਲੇ ਇੰਦੇ ਖੜਾ ਹੱਥ ਲਾ ਲਈ ਹੈ ਹੈ ਆ ਦੇਖ ਯਾਰ ਕਿੰਦਾ ਰਵੜ ਵਾਂਗੂ ਐਨ ਕਦੀ ਕਿੱਧਰ ਨੂੰ ਸ਼ਰੀਰ 모ੜਦਾ ਹੈ ਕਰੇ ਕਿੱਧਰ ਨੂੰ 모ੜਦਾ ਹੈ ਮਾਨਕ ਦੀ ਮਿਹਰ ਹੈ ਔਰ ਮੇਰੇ ਵੀਰੋ ਆਪਣੇ ਆਪ ਨੂੰ ਸੇਧ ਕੇ ਰੱਖਣਾ ਹੈ ਇਹ ਵੀ ਇੱਕ ਵੱਡੀ ਪ੍ਰਾਪਤੀ ਹੈ ਔਰ ਐਸ ਮੁੰਡੇ ਦੀ ਮਿਹਨਤ ਦੇਖੋ ਕਿੰਨੀ ਹੈ ਸਾਰੇ ਤਾ ਦੇਖਦੇ ਆ ਵੀ ਮੁੰਡਾ ਕਿੱਦਾਂ ਅੰਗਾ ਪੈਰਾਂ ਨੂੰ ਮੋੜੀ ਜਾਂਦਾ ਹੈ ਇਹਦੀ ਚੜ੍ਹਦੀ ਕਲਾ ਲਈ ਬਾਈ ਸਾਡੇ ਗੁਰੂਆਂ ਨੇ ਜਕਾਰੇ ਵਖੇ ਆ ਤੇ ਅੱਜ ਜਕਾਰਾ ਲਾਵਾਂਗੇ ਮੁੰਡੇ ਦੀ ਚੜ੍ਹਦੀ ਕਲਾ ਲਈ ਮੌਨਿਕ ਦੀ ਧਰਤੀ ਦਾ ਮੇਰੇ ਮਿੱਤਰੋ ਜਿਹੜਾ ਇਸ ਵੇਲੇ ਬੜਾ ਸੋਹਣਾ ਕਰਤੱਬ ਕਰ ਰਿਹਾ ਜਿਵੇਂ ਬਾਈ ਰੁਪਿੰਦਰ ਨੇ ਪਹਿਲਾਂ ਦੱਸਿਆ ਇਹ ਮੁੰਡਾ ਕਹਰੀਰ ਤੇ ਮਨੰਮਾ ਤੇ ਰਿਸਾ ਦੇ ਮੈਦਾਨਾਂ ਦੇ ਵਿੱਚ ਵੀ ਆਪਣਾ ਜਿਮਨਾਸਟਿਕ ਦਾ ਜਿਹੜਾ ਕਰਤੱਬਕ ਦਿਖਾ ਕੇ ਆਇਆ ਤੇ ਨੌਜਾਨ ਦਾ YouTube ਚੈਨਲ ਵੀ ਹੈ ਲੈ ਵੀ ਕਮਲ ਮੰੰੂ ਗਿੱਦੜਾਣੀ ਵੀ ਤੇ ਜਿਹੜੇ ਚਰਚੇ ਕਰਦਾ ਹੁੰਦਾ ਨੌਜਾਨ ਦਾ ਤਰੱਕੀਆਂ ਬਾਰੇ ਅਸੀਂ ਤੈਨੂੰ ਤੋਂ ਪ੍ਰਭਾਵ ਕਰਦੇ ਆ ਪਿੰਡਰੀ ਸਰਪੰਚ ਸਹਾਰਨਾ ਮਾਜਰਾ ਸਹਾਰ ਨਮਾਇਰੇ ਕਿੱਥੇ ਮੈਂ ਵੀ ਜਿਹੜਾ ਕੱਢ ਕੇ ਆਉਣਾ ਚਾਹਦੀ ਆ ਨਾ ਗੱਲਾਂ ਹੁੰਦੀਆਂ ਗੁਲਾਬ ਤੇ ਮੇਰੇ ਵੀਰੋ ਗੀਤ ਦੇ ਵਿੱਚ ਸੋ ਸਹਾਰ ਨਮਾਇਰੇ ਦਾ ਕੱਪ ਦੁਨੀਆ ਭਰ ਦੇ ਵਿੱਚ ਮੰਨਿਆ ਗਿਆ ਹੈ ਸੁਪਿੰਦਰੀ ਸਾਡਾ ਵੀਰ ਹੈ ਤੇ ਨਾਲ ਸਨੀ ਸਰਪੰਚ ਫੁੱਲਾਂ ਵਾਲੀਆ ਉਹ ਵੀ ਚੇਕੇ ਤੌਰ ਤੇ ਭਈ ਆਹ ਮੁੰਡੇ ਦੇ ਜਿੰਨਾ ਵੀ ਰੂਹ ਖੁਸ਼ ਕਰਤੀ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ ਬਹੁਤ ਬਹੁਤ ਧੰਨਵਾਦ ਨੌਦਰ ਸੋਨੂ ਚੀਮਾ ਪਹਿਲਵਾਨ ਵੀ ਪੁੱਜਿਆ ਹੋਇਆ ਮੇਰੇ ਵੀਰੋ ਰੁਸਤ ਵਿੱਚ ਗਿੰਦ ਪਹਿਲਵਾਨਾਂ ਜੀਆਂ ਚਲੋਂ ਗੱਲਾਂ ਹੁੰਦੀਆਂ ਤੇ ਉਹ ਇਤਿਹਾਸਕ ਪਹਿਲਵਾਨਾਂ ਦੀ ਵਿਰਾਸਤ ਨੂੰ ਜਿਹੜੇ ਨੌਜਵਾਨ ਨੇ ਸੰਭਾਲ ਕੇ ਰੱਖਿਆ ਮੇਰੇ ਮਿੱਤਰੋ ਉਹ ਨੌਜਵਾਨ ਸੋਦੋ ਚੀਮਾ